ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮੈਂ ਦੋ ਕੁ ਬਚਨ ਕਰਨੇ ਨੇ, ਜਿੰਨੀ ਕੁ ਸਤਿਗੁਰੂ ਨੇ ਮੈਨੂੰ ਅਕਲ ਬੁੱਧੀ ਬਖਸ਼ੀ ਹੈ। ਮੈਂ ਸੋਚ ਰਿਹਾ ਸੀ ਕਿ ਪੰਜ ਚੀਜ਼ਾਂ ਪ੍ਰਗਟ ਹੋਈਆਂ ਸਿੱਖ ਧਰਮ ਦੇ ਵਿੱਚ। ਸਭ ਤੋਂ ਪਹਿਲਾਂ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਕਹਿਣਾ ਵੀ ਉਹ ਤੇ ਮਾਤਾ ਤ੍ਰਿਪਤਾ ਦੀ ਕੁੱਖੋਂ ਜਨਮ ਲਿਆ, ਜਨਮ ਜ਼ਰੂਰ ਲਿਆ ਹੈ, ਪਰ ਜਿਸ ਟਾਈਮ ਤੇ ਉਹਨਾਂ ਨੇ ਆਪਣੀ ਭੈਣ ਜੀ ਦੇ ਕੋਲ, ਭੈਣ ਨਾਨਕੀ ਦੇ ਕੋਲ ਕਰਤਾਰਪੁਰ ਵੇਈਂ ਨਦੀ 'ਚ ਟੁੱਭੀ ਮਾਰੀ ਹੈ ਨਾ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੈ। ਜਿਸ ਜਗ੍ਹਾ ਤੇ ਪਰਮੇਸ਼ਰ ਬੈਠ ਕੇ ਸਾਰਿਆਂ ਦੀ ਸੰਭਾਲ ਕਰਦਾ ਹੈ ਨਾ, ਸਾਰਿਆਂ ਨੂੰ ਵੇਖਦਾ ਹੈ, ਉਸ ਦਰ ਘਰ ਦੇ ਵਿੱਚ ਮੇਰੇ ਪਾਤਸ਼ਾਹ ਪਹੁੰਚ ਗਏ ਤੇ ਉੱਥੇ ਜਾ ਕੇ ਅਕਾਲ ਪੁਰਖ ਵਾਹਿਗੁਰੂ ਤੋਂ ਰੱਬੀ ਬਾਣੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਉੱਥੋਂ ਧੁਰ ਕੀ ਬਾਣੀ ਲੈ ਕੇ, ਉੱਥੋਂ ਸ਼ਬਦ ਲੈ ਕੇ ਤੇ ਫਿਰ ਸੁਲਤਾਨਪੁਰ ਲੋਧੀ ਕਬਰਾਂ ਮਸਾਣਾਂ ਦੇ ਵਿੱਚ, ਕਬਰਾਂ ਦੇ ਵਿੱਚ, ਮੜ੍ਹੀਆਂ 'ਚ ਪ੍ਰਗਟ ਹੋਏ ਨੇ। ਉੱਥੇ ਸਭ ਤੋਂ ਪਹਿਲੋਂ ਸਤਿਗੁਰੂ ਸੱਚੇ ਪਾਤਸ਼ਾਹ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਮੂਲ ਮੰਤਰ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਉੱਥੋਂ ਧੁਰ ਦਰਗਾਹੋਂ ਬਖਸ਼ ਲੈ ਕੇ ਆਏ ਨੇ। ਸਤਿਗੁਰੂ ਨਾਨਕ ਪ੍ਰਗਟਿਆ, ਉੱਥੇ ਪ੍ਰਗਟ ਹੋਏ। ਦੂਸਰੇ, ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਕਲਗੀਧਰ ਪਾਤਸ਼ਾਹ ਵੀ ਪ੍ਰਗਟ ਹੋਏ ਨੇ। ਠੀਕ ਹੈ ਜੀ, ਉਹ ਵੀ ਉਸ ਟਾਈਮ ਤੇ ਜਦੋਂ ਉਹਨਾਂ ਨੇ ਅੰਮ੍ਰਿਤ ਛਕਿਆ, ਫਿਰ ਪ੍ਰਗਟ ਹੋਏ। ਠੀਕ ਹੈ ਜੀ, ਵੈਸੇ ਤੇ ਜਨਮ ਉਹਨਾਂ ਦਾ ਮਾਤਾ ਗੁਜਰੀ ਦੇ ਕੋਲੋਂ ਹੋਇਆ। ਔਰ ਤੀਸਰਾ, ਖਾਲਸਾ ਪ੍ਰਗਟਿਓ ਪ੍ਰਮਾਤਮ ਕੀ ਮੌਜ। ਖਾਲਸਾ ਵੀ ਪ੍ਰਗਟ ਹੋਇਆ ਜੀ। ਖਾਲਸਾ ਪੰਥ ਵੀ ਪ੍ਰਮਾਤਮਾ ਦੀ ਮੌਜ ਨਾਲ ਕਲਗੀਧਰ ਪਾਤਸ਼ਾਹ ਦੇ ਨੇ, ਇਹ ਹੁਕਮ ਸੀ ਉਹਦਾ, ਫਿਰ ਪ੍ਰਗਟ ਕੀਤਾ ਗਿਆ ਖਾਲਸਾ। ਤਿੰਨ ਹੋ ਗਏ ਜੀ। ਤੇ ਚੌਥਾ ਆਪਾਂ ਦੋਹਰਾ ਪੜ੍ਹਦੇ ਹਾਂ। ਦੋਹਰਾ ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਤੇ ਗੁਰੂ ਗ੍ਰੰਥ ਜੀ ਮਾਨਿਓ। ਅੱਗੇ ਪ੍ਰਗਟ ਗੁਰਾਂ ਕੀ ਦੇਹ, ਪ੍ਰਗਟ ਸਦਾ ਵਾਸਤੇ ਬਿਰਾਜਮਾਨ ਹੋ ਗਏ, ਪ੍ਰਗਟ ਗੁਰਾਂ ਕੀ ਦੇਹ ਹੋ ਗਈ ਨਾ, ਹੈਂ। ਤੇ ਪੰਜਵੇਂ ਸਭ ਤੋਂ ਵੱਧ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਉਹ ਸੁਣੀ ਅਰਦਾਸ ਸੁਆਮੀ ਮੇਰੇ, ਸਗਲ ਘਟਾ ਬਣ ਆਈ। ਪ੍ਰਗਟ ਭਏ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਆਹਾ। ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਸਾਰੇ ਯੁੱਗਾਂ 'ਚ ਪ੍ਰਗਟ ਹੋ ਗਈ, ਜੈ ਜੈਕਾਰ ਹੋ ਗਈ। ਕਲਾ ਧਾਰਨ ਰਹਿਣ ਜਗ ਮੈਂ ਪਰਵਰਿਓ। ਆਪ ਪਰਮੇਸ਼ਰ ਆਪ ਕਲਾ ਧਾਰ ਕੇ ਪ੍ਰਗਟ ਹੋਏ ਤੇ ਜੈ ਜੈਕਾਰ ਹੋ ਗਈ। ਗੁਰਸਿੱਖੋ, ਵੱਡਿਆਂ ਭਾਗਾਂ ਵਾਲੇ ਜੇ, ਵੱਡੇ ਭਾਗ ਨੇ ਤੁਹਾਡੇ, ਜੋ ਗੁਰਸਿੱਖਾਂ ਦੇ ਘਰ ਜਨਮ ਹੋਇਆ ਤੇ ਜੋ ਗੁਰੂ ਗ੍ਰੰਥ ਸਾਹਿਬ ਤੇ ਪੂਰਨ ਵਿਸ਼ਵਾਸ ਭਰੋਸਾ ਰੱਖਦੇ ਨੇ। ਪਿਆਰਿਓ, ਇਹਦੇ ਵਿੱਚ ਬੇਅੰਤ ਹੀਰੇ, ਲਾਲ, ਜਵਾਹਰ ਭਰੇ ਹੋਏ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ। ਬਿਨ ਤੁਧ ਹੋਰ ਜੋ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਸੱਚੇ ਪਾਤਸ਼ਾਹ ਨਾਮ ਦੀਆਂ ਦਾਤਾਂ ਬਖਸ਼ੋ, ਕਿਰਪਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਗੁਰੂ ਮਹਾਰਾਜ ਤੋਂ ਬਿਨਾਂ ਹੋਰ ਕਿਸੇ ਦੇ ਕੋਲ ਭੁੱਲ ਕੇ ਵੀ ਗੌੜ ਮੜੀ ਮਠ ਭੂਲ ਨਾ ਮਾਨਿਓ, ਭੁੱਲ ਕੇ ਵੀ ਨਹੀਂ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮਰੇ ਮਸਾਨ ਨਾ ਜਾਈ। ਕਲਗੀਧਰ ਪਾਤਸ਼ਾਹ ਕਹਿੰਦੇ, ਜਾਗਤ ਜੋਤ ਜਪੇ ਨਿਸਬਾਸਰ, ਏਕ ਬਿਨਾ ਮਨ ਐਕ ਨਾ ਆਨੇ, ਪੂਰਨ ਪ੍ਰੇਮ ਸਜੇ ਬ੍ਰਤ ਗੌੜ ਮੜੀ ਮਠ ਭੂਲ ਨਾ ਮਾਨੇ। ਪਿਆਰਿਓ, ਜੋ ਗੁਰਸਿੱਖ ਇੱਕ ਤੇ ਭਰੋਸਾ ਰੱਖੋ, ਦੁੱਖ ਸੁੱਖ ਆਉਂਦੇ ਰਹਿੰਦੇ ਨੇ, ਸਰੀਰਾਂ ਦੇ ਨਾਲ ਨੇ। ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਣ ਯੋਗ ਨੇ, ਬਖਸ਼ ਲੈਣਗੇ ਕਿਰਪਾ ਕਰਕੇ। ਹੁਣ ਮੈਂ 20 ਸਿੱਖ ਦੇ ਬਹਾਦਰ ਜਵਾਨ, ਜਿੰਨੇ ਵੀ ਮੇਰੇ ਰਿਸ਼ਤੇਦਾਰ, ਪਰਿਵਾਰ, ਭੈਣ ਭਰਾ, ਇੱਕ ਸਾਲ ਹੋ ਗਿਆ ਗੁਰਮੁਖੋ, ਮੇਰੇ ਬੱਚੇ ਨੂੰ ਕੈਂਸਰ ਹੋਈ ਸੀ ਔਰ ਆਪ ਸਭ ਨੇ ਬਹੁਤ ਵੱਧ ਚੜ੍ਹ ਕੇ ਮਾਇਆ ਦੇ ਗੱਫੇ ਭੇਜੇ, ਸੇਵਾ ਕੀਤੀ ਆਪ ਨੇ। ਭਾਈ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਦੇ ਮੈਂ ਚਰਨਾਂ 'ਚ ਅਰਦਾਸ ਕਰਦਾ ਰਹਿੰਦਾ, ਹੇ ਪ੍ਰਮਾਤਮਾ, ਹੇ ਸੱਚੇ ਪਾਤਸ਼ਾਹ, ਦਹਾਂ ਨਹੁੰਆਂ ਦੀ ਕਿਰਤ ਕਮਾਈ ਕਰਦੇ ਨੇ, ਆਪਣੀ ਮਿਹਨਤ ਕਰਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹਿ ਕੇ, ਔਰ ਇਹਨਾਂ ਦੀ ਕਮਾਈ 'ਚ ਬਰਕਤ ਪਾਉਣੀ ਸੱਚੇ ਪਾਤਸ਼ਾਹ, ਪਰਿਵਾਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਕਰਨੀ, ਤੱਤੀ ਵਾ ਨਾ ਲੱਗਣ ਦੇਣੀ ਸੱਚੇ ਪਾਤਸ਼ਾਹ, ਮਿਹਰ ਕਰਨੀ, ਕਿਰਪਾ ਕਰਨੀ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣਾ। ਭਾਊ ਗੁਲਜ਼ਾਰੇ ਵੱਲੋਂ 782 ਡਾਲਟਾ ਕੰਪਨੀ, ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਭਾਈ ਸਾਰੇ ਗੁਰਮੁਖ ਪਿਆਰਿਆਂ ਨੂੰ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।